ਬਲਵਿੰਦਰ ਗੌਰ ਜੀ ਮਾਜੀ ਕਿਸ ਤਰੀਕੇ ਨਾਲ ਦੇਖ ਲਓ ਪੁੱਤ ਵਾਪਸ ਆਇਆ ਕਿਡਨਾਪ ਹੋ ਗਿਆ ਸੀ ਕੇਂਦਰ ਸਰਕਾਰ ਦਾ ਬਹੁਤ ਧੰਨਵਾਦ ਕਰ ਰਹੇ ਕਿ ਉਹਨੇ ਬਹੁਤ ਸਹਿਯੋਗ ਕੀਤਾ ਹਾਂਜੀ ਹਾਂਜੀ ਇਸ ਕੇਂਦਰ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਇਰਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਪਹਿਲੇ ਦਿਨ ਤੋਂ ਹੀ ਸਾਥ ਦਿੱਤਾ ਮਾਜੀ ਤੁਹਾਨੂੰ ਕਦੋਂ ਪਤਾ ਲੱਗੇ ਪੁੱਤ ਕਿਡਨਾਪ ਹੋ ਗਿਆ ਦੋ ਤਰੀਕ ਨੂੰ ਪਤਾ ਲੱਗ ਗਿਆ ਸੀ ਉਸ ਦਿਨ ਹੀ ਜਿੱਦੇ ਗਏ ਆ ਇਹ 1 ਤਰੀਕ ਨੂੰ ਇੱਥੋਂ ਚੜ੍ਹੇ ਆ ਤੇ ਤੜਕੇ 2 ਵਜੇ 3 ਵਜੇ ਇਹਨੇ ਜਦ ਫੋਨ ਕੀਤਾ ਉਹਦੇ ਮਾਮੇ ਨੇ ਸਾਨੂੰ ਉਸ ਵੇਲੇ ਪਤਾ ਲੱਗਿਆ ਹਾਂ ਜੀ ਦਾ ਬਸ ਆ ਗਿਆ ਬੇਟਾ ਹਾਂ ਜੀ ਬਹੁਤ ਖੁਸ਼ ਬਹੁਤ ਖੁਸ਼ ਹੈ ਇਹ ਬਹੁਤ ਧੰਨਵਾਦ ਕਰਦੇ ਜਿਹਦੇ ਵੱਲ ਧੋਖਾ ਕੀਤਾ ਗਿਆ ਕੀ ਕਹਿਣਾ ਚਾਹੀਦਾ ਹੈ ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਵੀ ਤਾਂ ਜੋ ਕੋਈ ਕਿਸੇ ਹੋਰ ਦਾ ਮਾਂ ਦਾ ਪੁੱਤ ਇਸ ਤਰੀਕੇ ਨਾਲ ਨਾ ਹੋ ਜਾਵੇ ਖੁਸ਼ੀ ਦੀ ਗੱਲ ਹੈ ਵੀ ਅੱਜ ਜਿਹੜਾ ਪਰਿਵਾਰ ਜਿਹਦਾ ਕੋਈ ਇੱਕ ਸਹਾਰਾ ਹੁਸਨਪ੍ਰੀਤ ਸੀਗਾ ਸਾਡਾ ਧੂਰੀ ਦਾ ਪੁੱਤਰ ਅੱਜ ਆਪਦੇ ਪਰਿਵਾਰ ਦੇ ਵਿੱਚ ਆ ਗਿਆ ਤੇ ਬੜੀ ਖੁਸ਼ੀ ਹੈ ਮੂੰ ਵੀ ਮਿੱਠਾ ਕਰਵਾਇਆ ਤੇ ਇੱਕ ਤਰੀਕੇ ਦੇ ਨਾਲ ਇਹ ਨਰਕ ਦੇ ਵਿੱਚ ਸੀਗਾ ਜਹਨਮ ਕਹਿੰਦੇ ਆ ਜੀ ਨੂੰ ਉਹਦੇ ਵਿੱਚੋਂ ਮੋਦੀ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਤਾਂ ਕੱਢ ਕੇ ਲਿਆਂਦਾ ਉਹਦੇ ਚ ਇਰਾਨ ਸਰਕਾਰ ਦਾ ਵੀ ਬੜਾ ਵੱਡਾ ਰੋਲ ਰਿਹਾ ਹੈ ਤੇ ਬਹੁਤ ਵੱਡਾ ਰੋਲ ਮੀਡੀਆ ਜਿਨੇ ਨੇ ਇਹ ਗੱਲ ਚੱਕੀ ਉਹਨਾਂ ਦਾ ਵੱਡਾ ਰੋਲ ਰਿਹਾ ਸਾਰਿਆਂ ਦੇ ਬਹੁਤ ਧੰਨਵਾਦੀ ਆਂ ਤੇ ਬਹੁਤ ਧੰਨਵਾਦੀਆਂ ਸ਼੍ਰੀ ਤਰੁਣ ਚੁਗਜੀ ਦਾ ਜਿਨ੍ਹਾਂ ਨਾਲ ਮੈਂ ਸੰਪਰਕ ਕੀਤਾ ਜਦੋਂ ਮੈਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਅਗਲੇ 4-5 ਦਿਨਾਂ ਦੇ ਵਿੱਚ ਹੀ ਜਦੋਂ ਖਬਰ ਆਈ ਕਿ ਜੀ ਇਹ ਸੇਫ ਹੋ ਗਏ ਨੇ ਤੇ ਐਮਬੈਸੀ ਵਾਲਾਂ ਨੇ ਰੈਸਕਿਊ ਕਰ ਲਿਆ ਤਾਂ ਅੱਜ ਇਹ ਪਰਿਵਾਰ ਦੇ ਵਿੱਚ ਬੈਠਾ ਹੈ ਬਹੁਤ-ਬਹੁਤ ਵਧਾਈ ਦਿਨਾਂ ਮੈਂ ਸਾਰੇ ਧੂਰੀ ਵਾਲਿਆਂ ਨੂੰ ਵਧਾਈ ਦਿਨਾਂ ਕਿਉਂਕਿ ਇੱਕ-ਇੱਕ ਘਰ ਇਹਦੇ ਵਾਸਤੇ ਅਰਦਾਸ ਕਰ ਰਿਆ ਸੀ ਸਾਡੇ ਭਰਾ ਵਾਸਤੇ ਤੇ ਬੜੀ ਖੁਸ਼ੀ ਹੈ ਪਰ ਇਸ ਗੱਲ ਦਾ ਅਫਸੋਸ ਵੀ ਹੈ ਕਿਉਂਕਿ ਇਹ ਹਲਕਾ ਮੁੱਖ ਮੰਤਰੀ ਸਾਹਿਬ ਦਾ ਤੇ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਇਹਨਾਂ ਦੇ ਨਾਲ ਗੱਲਬਾਤ ਕਰਨਾ ਵੀ ਇੰਨੀ ਵਧੀਆ ਸਮਝਿਆ ਤੇ ਅੱਜ ਜਿਹੜਾ ਸਭ ਤੋਂ ਵੱਡਾ ਠੱਗ ਜਿਨ੍ਹਾਂ ਨੇ ਸਾਰੀ ਸਾਜ਼ਿਸ਼ ਰਚੀ ਧੀਰੇ ਜਟਵਾਲ ਜੋ ਕਿ 에ਜੰਟ ਦੇ ਰੂਪ ਦੇ ਵਿੱਚ ਜਲਾਦ ਕਹਿ ਦਈਏ ਜੇ ਕਿਉਂਕਿ ਜਿਸ ਤਰੀਕੇ ਦੇ ਇਹਨਾਂ ਨੂੰ ਤਸੀਹੇ ਦਿੱਤੇ ਗਏ ਕੀ ਪਤਾ ਕਿੰਨੇ ਕੁ ਹੋਰ ਬੱਚਿਆਂ ਨੂੰ ਇਸ ਤਰੀਕੇ ਦਾ ਉਹਨਾਂ ਨੇ ਫਸਾਇਆ ਜਿਉਂ ਪਾਕਿਸਤਾਨੀਆਂ ਦੇ ਹੱਥ ਦੇ ਵਿੱਚ ਦੇ ਦਿੰਦੇ ਸੀ ਤੇ ਕਿੰਨਿਆਂ ਨੂੰ ਅੱਜ ਤੱਕ ਮਾਰ ਚੁੱਕੇ ਐ ਪਰ ਉਹ ਜਿਹੜਾ ਧੀਰੇ ਜਟਵਾਲ ਆ ਉਹ ਅੱਜ ਵੀ ਐਸ਼ੋਰਾਮ ਦੀ ਜ਼ਿੰਦਗੀ ਜੀ ਰਿਹਾ ਸਲਾਖਾਂ ਤੋਂ ਬਾਹਰ ਐ ਕੋਈ ਕਾਰਵਾਈ ਨਹੀਂ ਹੋਈ ਉਹਦੇ ਖਿਲਾਫ ਤਾਂ ਇਹ ਸਵਾਲ ਜ਼ਰੂਰ ਖੜਾ ਹੁੰਦਾ ਤਾਂ ਮੇਰੀ ਤੁਹਾਡੇ ذریعے ਬੇਨਤੀ ਹੈ ਵੀ ਮੁੱਖ ਮੰਤਰੀ ਸਾਹਿਬ ਹਲੇ ਵੀ ਜਾਗ ਜੋ ਤੇ ਇਹੋ ਜਿਹੇ ਏਜੰਟਾਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਪੰਜਾਬ ਦੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਇਹੋ ਜੇ ਤਸੀਹੇ ਦਿੰਦੇ ਆ ਤੇ ਇਥੋਂ ਮੈਨੂੰ ਇਹ ਲੱਗਦਾ ਵੀ ਹੋਰ ਵੀ ਬਹੁਤ ਸਾਰੇ ਬੱਚੇ ਇਹੋ ਜੇ ਚੰਗੂਲ 'ਚ ਫਸੇ ਹੋਣਗੇ ਉਹ ਵਿਚਾਰੇ ਬੱਚੇ ਨੇ ਜਾਂ ਨਹੀਂ ਬੱਚੇ ਜੇ ਉਹਨਾਂ ਦੀ ਪਹੁੰਚ ਹੋਈ ਐ ਮੀਡੀਆ ਤੱਕ ਜਾਂ ਕੇਂਦਰ ਸਰਕਾਰ ਤੱਕ ਨਹੀਂ ਹੋਈ ਤਾਂ ਉਹਨਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਹੋਇਆ ਤਾਂ ਉਹਦਾ ਇਨਸਾਫ ਵੀ ਜ਼ਰੂਰ ਮਿਲਣਾ ਚਾਹੀਦਾ ਮੈਨੂੰ ਮਤਲਬ ਜਿਹੜਾ ਧੀਰੇ ਜਟਵਾਲਾ ਤੇ ਕਮਲਟ ਵਾਲਾ ਦੋਨੋਂ ਬ੍ਰਦਰ ਨੇਟਵਾਲ ਉਸ ਸੀਸ ਦੇ ਜਿਹੜੇ ਆਨਰ ਵੀ ਮਤਲਬ ਹਨ ਤੇ ਇਹਨਾਂ ਨੇ ਸਾਡਾ ਵਰਕ ਪਰਮਿਟ ਲਵਾਇਆ ਸੀ ਆਸਟ੍ਰੇਲੀਆ ਦਾ ਮੇਰਾ ਜਸਪਾਲ ਦਾ ਤੇ ਅਮਰਿਤਪਾਲ ਦਾ ਤੇ ਪਹਿਲੇ ਇਹਨਾਂ ਨੇ ਕਰਵਾਈ ਸੀ ਸਾਡੀ 22 ਦੀ ਫਿਰ 26 ਦੀ ਫਿਰ 29 ਦੀ ਟਿਕਟ ਕਰਵਾਈ ਸੀਗੀ 에어 ਇੰਡੀਆ ਦੀ ਕਿਉਂਕਿ ਇਹ ਕਹਿੰਦੇ ਸੀਗੇ ਵੀ ਸਾਡਾ ਉੱਥੇ ਦਿੱਲੀ 에어ਪੋਰਟ ਦੇ ਵਿੱਚ ਲਿੰਕ ਹੈਗਾ 에어 ਇੰਡੀਆ ਨਾਲ ਤੇ 에미ਰੇਟਸ ਦੀ ਫਲਾਈਟਸ ਨੂੰ ਦੇ ਨਾਲ ਤੇ ਦਿਨ ਸਾਡੀ ਬਾਅਦ ਦੇ ਵਿੱਚ 31 ਦੀ ਡਿਟੈਕਟ ਕਰਵਾਈ ਗਈ ਸੀ ਰਾਤ ਦੀ ਤੇ ਫਿਰ ਸਾਡੀ ਦੁਬਈ ਸਟੇ ਸੀਗੀ ਦੁਬਈ ਤੋਂ ਈਰਾਨ ਦੀ ਸੀਗੀ ਤੇ ਈਰਾਨ ਸਾਨੂੰ ਦੱਸਿਆ ਸੀਗਾ ਵੀ 3 ਘੰਟਿਆਂ ਦੀ ਸਟੇ ਆ ਉਸ ਤੋਂ ਬਾਅਦ ਥੋੜੀ ਈਰਾਨ ਤੋਂ ਦੁਬਈ ਸਟੇ ਆ ਤੇ ਦਿਨ ਦੁਬਈ ਤੋਂ ਸਿਡਨੀ ਦੀ ਆ ਫਲਾਈਟ ਬਟ ਜਦੋਂ ਅਸੀਂ ਈਰਾਨ ਪਹੁੰਚੇ ਤੇਰੇ ਸਕੇਂਦਾ ਵੀ ਤੁਹਾਡੀ ਡੇਢ ਦਿਨ ਦੀ ਸਟੇ ਹੈ ਇੱਥੇ ਉਹ ਤੁਸੀਂ ਮੀਨਾ ਹੋਟਲ ਦੇ ਵਿੱਚ ਰਹਿਣਾ ਤੇ ਮੇਰਾ ਫਰੈਂਡ ਆਊਗਾ ਵੀ ਤੂੰ ਤੁਹਾਨੂੰ ਲੈਣ ਵੀ ਤੁਸੀਂ ਉਹਦੇ ਨਾਲ ਚੱਲ ਜਿਓ ਬਟ ਜਦੋਂ ਅਸੀਂ ਕਿਹਾ ਵੀ ਅਸੀਂ ਕਿਸੇ ਨਾਲ ਵੀ ਨਹੀਂ ਜਾਂਦੇ ਨਹੀਂ ਵੀ ਸਾਨੂੰ ਕਰਦਿਆਂ ਨੇ ਵੀ ਦੱਸਿਆ ਵੀ ਰਾ ਵੀ ਮਤਲਬ ਇਹ ਤੇ ਯਕੀਨ ਨਹੀਂ ਕਰਨਾ ਕਿਸੇ ਤੇ ਹਨਾ ਵੀ ਕੰਟਰੀ ਸੇਫ ਨਹੀਂ ਆ ਉਹ ਕਹਿੰਦਾ ਵੀ ਕੋਈ ਚੱਕਰ ਨਹੀਂਗਾ ਵੀ ਮੇਰਾ ਫਰੈਂਡ ਆ ਤੁਸੀਂ ਮੈਨੂੰ ਆਪਣੀ ਫੋਟੋ ਭੇਜੋ ਤਿੰਨੇ ਜਣੇ ਸੇਮ ਫੋਟੋ ਜੇ ਉਹ ਬੰਦਾ ਤੁਹਾਨੂੰ ਦਿਖਾਊਗਾ ਤੁਸੀਂ ਤਾਂ ਜਾਣਾ ਨਾਲ ਨਹੀਂ ਜਾਣਾ ਨੀਗਾ ਤੇ ਉਹ ਤੋਂ ਥੋੜੇ ਟਾਈਮ ਅੱਧੇ ਘੰਟੇ ਘੰਟੇ ਬਾਅਦ ਜਿਹੜੇ ਉਹ ਦੋ ਪਾਕਿਸਤਾਨੀ ਸੀਗੇ ਕਿਡਨਾਪਰ ਸੀਗੇ ਅਜੀ ਤੇ ਸ਼ੇਰਾ ਉਹ ਆਉਂਦੇ ਨੇ ਕਿ ਤੇ ਸਾਨੂੰ ਦੋਨਾਂ ਨੂੰ ਤਿੰਨਾਂ ਨੂੰ ਉਹ ਫੋਟੋ ਦਿਖਾਉਂਦੇ ਨੇ ਥੈਨ ਤੇਰੇ ਜੇ ਸਾਨੂੰ ਫੇਰ ਵੀ ਅਸਾਨੂੰ ਫੋਨ ਕਰਕੇ ਪੁੱਛਦੇ ਆ ਵੀ ਇਹ ਬੰਦਾ ਆ ਤੇ ਉਹ ਕਹਿੰਦਾ ਵੀ ਤੁਸੀਂ ਚਲ ਜੋ ਕੋਈ ਗੱਲ ਨਹੀਂ ਤੁਹਾਨੂੰ ਹੋਟਲ ਛੱਡੂਗਾ ਰੈਸਟ ਕਰਿਓ ਤੁਸੀਂ ਦੋ ਤਰੀਕ ਨੂੰ ਤੁਹਾਨੂੰ ਤਹਿराण ਘੁਮਾਊਗਾ ਤੇ ਤਿੰਨ ਤਰੀਕ ਨੂੰ ਤੁਹਾਨੂੰ 에어ਪੋਰਟ ਤੇ ਛੱਡ ਦੂਗਾ ਤੇਰਾ ਜੋ ਨੇ ਜਿਨ੍ਹਾਂ ਦੇ ਥ्रू ਤੁਸੀਂ ਗਏ ਸੀ ਹਾਂਜੀ ਕਿੱਥੇ ਤੇ ਰਹਿਣ ਮਾਣ ਸਰ ਇਹ ਹੁਸ਼ਿਆਰ ਕੁੜਦਾ 에ਜੰਟਾ ਉਸ ਤੋਂ ਬਾਅਦ ਤੇ ਸਰ ਉਹ ਤੋਂ ਬਾਅਦ ਸਾਨੂੰ ਇਹ ਲੈ ਕੇ ਗਿਆ ਤੇ ਜਾਂਦੇ ਜਾਂਦੇ ਸਾਡੇ ਤੋਂ ਫੋਨ ਫੜ ਲੇ ਤੇ ਰਸਤੇ ਵਿੱਚ ਮੇਰੀ ਤੇ ਜਸਪਾਲ ਦੀ ਗੱਡੀ ਚੇਂਜ ਹੋਈ ਆ ਸ਼ੱਕ ਹੋਇਆ ਜਦੋਂ ਫੋਨ ਸਰ ਥੋੜਾ ਜਿਹਾ ਹੋਇਆ ਸੀਗਾ ਬਟ ਇੰਨਾ ਨਹੀਂ ਜ ਬਟ ਜਦੋਂ ਉੱਥੇ 22 ਘੰਟਿਆਂ ਬਾਅਦ ਲੈ ਕੇ ਗਏ ਆ ਵੀ ਮਤਲਬ ਜਿਹੜਾ ਉਹ ਸੀਗਾ ਕਰਜਾ ਸੀਗਾ ਉੱਥੇ ਪਹੁੰਚੇ ਉਦੋਂ ਸਾ ਤੋਂ ਸਾਡੇ پاسਪੋਰਟ ਮੰਗੇ ਵੀ ਤੁਹਾਡੀ ਟਿਕਟ ਤੇ ਵੀਜ਼ੇ ਦਾ ਦੇਖਣਾ ਤਾਂ ਅਸੀਂ ਦੱਸਿਆ ਵੀ ਸਾਡਾ ਵੀਜ਼ਾ ਵੀ ਐਡਵਾਂਸ ਨੇ ਵੀ ਲਵਾਇਆ ਹੋਇਆ ਤੇ ਸਾਡੀ ਟਿਕਟ ਵੀ ਸਾਡੇ ਕੋਲ ਹੈ ਜੀ ਉਹ ਮੇਰੇ ਕੋਲ ਹੁਣ ਵੀ ਫੋਟੋਜ਼ ਹੈਗੀਆਂ ਨੇ ਜਿਹੜੀਆਂ ਉਹਨਾਂ ਨੇ ਬੁੱਕ ਕਰਵਾਈ ਹੋਈ ਸੀ ਜੀ ਤੇ ਬਟੂ ਕਹਿੰਦਾ ਵੀ ਨਹੀਂ ਅਸੀਂ ਨਹੀਂ ਜਸਟ ਚੈੱਕ ਕਰਨੀਆਂ ਨੇ ਜੀ ਤਾਂ ਕਰਕੇ ਤੁਹਾਡੇ ਪਾਸਪੋਰਟ ਚਾਹੀਦੇ ਨੇ ਪਾਸਪੋਰਟ ਦਿੱਤੇ ਉਹ ਤੋਂ ਬਾਅਦ ਸਾਨੂੰ ਕਹਿੰਦੇ ਵੀ ਤੁਹਾਡੇ ਕੋਲ ਪੈਸੇ ਕਿੰਨੇ ਨੇ ਤਾਂ ਅਸੀਂ ਦੱਸਿਆ ਵੀ ਤੁਹਾਡੇ ਕੋਲੇ 1000 1000 ਡਾਲਰ ਆ ਦੋ ਜਣਿਆਂ ਕੋਲੇ ਤੇ ਜਸਪਾਲ ਕੋਲੇ 10000 ਯੂਰੋ ਆ ਉਹਨੇ ਜਦੋਂ ਸਾ ਤੋਂ ਮੰਗਿਆ ਸੀ ਕਿ ਵੀ ਨਹੀਂ ਅਸੀਂ ਇਦਾਂ ਨਹੀਂ ਦਿੰਦੇ ਵੀ ਸਾਡੀ ਏਜੰਟ ਨਾਲ ਗੱਲ ਕਰਵਾ ਦੇ ਵੀ ਫੋਨ ਸਾਡਾ ਤੇਰੇ ਕੋਲੇ ਵੀ ਏਜੰਟ ਨਾਲ ਗੱਲ ਕਰਵਾ ਦੇ ਅਸੀਂ ਫੇਰ ਦੇ ਦਾਂਗੇ ਉਹ ਕਹਿੰਦਾ ਵੀ ਅੰਦਰ ਜਾ ਕੇ ਬੈਠੋ ਉਸ ਤੋਂ ਬਾਅਦ 6-7 ਜਣੇ ਕਮਰੇ ਚ ਹੁੰਦੇ ਆ ਕਿਸੇ ਹੱਥ ਚ ਪਾਈਪ ਹੁੰਦਾ ਤੇ ਚਾਕੂ ਸੀਗੇ ਤੇ ਬੈਲਟਾਂ ਸੀ ਜਾਂ ਤੇ ਉਹ ਸਾਨੂੰ ਮਤਲਬ ਕੱਪੜੇ ਉਤਾਰ ਕੇ ਜ਼ਮੀਨਾਂ 'ਤੇ ਕਰਕੇ ਤਾਂ ਉਹਨਾਂ ਨੇ ਸਰ ਜਦੋਂ 2 ਘੰਟੇ ਦੇ ਵਿੱਚ 6 ਜਣੇ 3 ਜਣਿਆਂ ਨੂੰ ਗੋਟਰੇ ਹਾਂ ਉਹ ਕਿੱਥੇ ਪੁੱਛਾਂਗੇ ਤਾਂ ਸਰ ਸੇਮ ਸੇਮ ਚੀ ਚੱਲੀ ਜਾਂਦੀ ਕਿੰਨੇ ਦਿਨ ਕੰਮ ਕਿੱਢਣੇ ਪੱਕੇ 1 ਮਹੀਨਾ ਉਸ ਤੋਂ ਬਾਅਦ ਜਿਹੜੀ ਤੁਨੇ ਵੀਡੀਓ ਭੇਜੀ ਸੀ ਇੰਡੀਆ ਦੇ ਵਿੱਚ ਤੁਹਾਡੀ ਇਹ ਵੀਡੀਓ ਹਾਂਜੀ ਘਟ ਮੇਰੇ ਨੂੰ ਫੋਨ ਮਤਲਬ ਕਿੱਥੋਂ ਆਇਆ ਫਿਰ ਸਰ ਉਹ ਆਪ ਕਰਵਾਉਂਦੇ ਹੁੰਦੇ ਸੀਗੇ ਫਿਰ ਜੋ ਮੈਂ ਪਹਿਲਾਂ ਫੋਨ ਹਾਂਜੀ ਪਹਿਲਾਂ ਜਿਹੜਾ WhatsApp ਤੋਂ ਹੁੰਦਾ ਸੀਗਾ ਜਸਪਾਲ ਦੇ ਫੋਨ ਤੋਂ WhatsApp ਚਲਾਉਂਦੇ ਸੀਗੇ ਥੈਨ ਉਹਨਾਂ ਨੇ ਅਮਰਤਪਾਲ ਦਾ ਨੰਬਰ ਆਪਣੇ ਫੋਨ ਤੇ ਸਕੈਨ ਕੀਤਾ ਉਹਦੇ WhatsApp ਚ ਲੱਜ ਰੈਡ ਐਂਡ ਮੇਰੇ ਫੋਨ ਤੇ ਭਾਜੀ ਖਬਰਾਂ ਇਹ ਵੀ ਆ ਰਹੀਆਂ ਸੀ ਕਿ ਡੋਂਕੀ ਰਹੀ ਜਾ ਰਹੀ ਸੀ ਸਰ ਆਸਟ੍ਰੇਲੀਆ ਸਰ ਆਸਟ੍ਰੇਲੀਆ ਤੇ ਡੋਂਕੀ ਨਹੀਂ ਲਾਦੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਉਸ ਚਾਰੇ ਪਾਸੇ ਸਮੁੰਦਰ ਨਾਲ ਕੇ ਇਹ ਗੱਲਾਂ ਬਿਲਕੁਲ ਗਲਤ ਸੀ ਡੋਂਕੀ ਇੱਕ ਗਲਤ ਆ ਸਰ ਸਾਰਿਆਂ ਨੂੰ ਪਤਾ ਹੈ ਆਸਟ੍ਰੇਲੀਆ ਦੇ ਡੌਂਕੀ ਨੇ ਲਿਆ। ਤੁਹਾਨੂੰ ਵਾਪਸੀ ਦਾ ਜਿਹੜਾ ਲਿਆਂਦਾ ਗਿਆ ਕਿਸ ਤਰੀਕੇ ਨਾਲ ਲਿਆਂਦਾ। ਸਰ ਇਹ ਰਿਪੋਰਟ ਚేశారు ਮੋਦੀ ਸਰਕਾਰ ਦਾ ਤੇ ਡਾਕਟਰ ਜੈ ਸ਼ੰਕਰ ਜੀ ਦਾ ਵੀ ਅਸੀਂ ਤੇ ਤਹਿਰਾਨ ਇੰਡੀਅਨ ਐਂਬੈਸੀ ਦਾ ਹਰਿੰਦਰ ਸਰ ਤੇ ਆਪਣਾ ਸਿਦਾਰ ਅਸਰ ਦੇ ਬਹੁਤ-ਬਹੁਤ ਧੰਨਵਾਦ ਜੀ ਵੀ ਜਿਨ੍ਹਾਂ ਨੇ ਸਾਨੂੰ ਇੱਥੇ ਆਪਰੇਸ਼ਨ ਸਿੰਧੂ ਦੇ ਨਾਲ ਲਿਆਂਦਾ ਤੇ ਸਾਡੀ ਦੇਖਭਾਲ ਕੀਤੀ। ਕੀ ਆਪਰੇਸ਼ਨ ਦਾ ਨਾਮ ਰੱਖਿਆ ਗਿਆ ਸੀ? ਆਪਰੇਸ਼ਨ ਸਿੰਧੂ। ਸਿੰਧੂ? ਹਾਂ ਜੀ। ਕਿੰਨੇ ਵਿਅਕਤੀ ਸੀ ਕੀ ਕੋਲ? ਹਾਂ ਜੀ। ਤਿੰਨੇ ਜਾਣੇ ਸੀ ਅਸੀਂ ਤਿੰਨੇ ਜਾਣੇ ਸੀ ਇੰਡੀਆ ਦੇ ਤਿੰਨੋਂ ਹੁਣ ਇੰਡੀਆ ਵਾਪਸ ਆ ਗਏ ਹਾਂ ਹਾਂਜੀ ਤਿੰਨੇ ਵਾਪਸ ਸਾਰੇ ਪਰਿਵਾਰ ਦੇ ਵਿੱਚ ਸਾਰੇ ਪਰਿਵਾਰ ਦੇ ਵਿੱਚ ਜੰਗ ਵੇਲੇ ਦੱਸਦੇ ਸੋਡਾਂ ਜਿਆਦਾ ਜੈਸਤੀ ਕਰਦੇ ਸੀ ਜਦੋਂ ਜੰਗ ਹੁੰਦੀ ਸੀ ਸਰ ਉਹ ਸਾਨੂੰ ਕੁੱਟਦੇ ਸੀਗੇ ਵੀ ਹਾਂ ਇੰਡੀਆ ਦੇ ਬੰਦੇ ਆਇਆ ਕਰਦੇ ਆ ਤੇ ਸਾਨੂੰ ਇਹ ਵੀ ਕਹਿੰਦੇ ਸੀਗੇ ਵੀ ਉੱਥੇ ਦੇ ਮੂਰਤੀ ਪੂਜਾ ਕਰਦੇ ਆ ਗਊਆਂ ਦਾ ਇਹ ਕਰਦੇ ਆ ਉਹ ਕਰਦੇ ਆ ਦਨ ਉਦੋਂ ਵੀ ਕੁੱਟਦੇ ਸੀਗੇ ਸਾਨੂੰ ਉਹ ਪਾਕਿਸਤਾਨੀ ਸੀ ਜਿਨ੍ਹਾਂ ਨੇ ਸਰ ਪਾਕਿਸਤਾਨੀ ਪੰਜਾਬੀ ਸੀ ਉਹ ਪਾਕਿਸਤਾਨੀ ਪੰਜਾਬੀ ਸੀ ਹਾਂਜੀ ਜਿਵੇਂ ਸਾਡੀ ਕਈ ਵਾਰ ਆ ਆ ਤਾਂ ਵੀ ਮੂਲ ਮੰਤਰ ਦਾ ਪਾਠ ਕਰ ਲਿਆ ਜਾਂ ਅਰਦਾਸ ਬੇਨਤੀ ਕਰ ਲਿਆ ਤਾਂ ਮਜ਼ਾਕ ੜਾਉਣਾ ਜਾਂ ਵੀਡੀਓ ਬਣਾ ਲਈ ਜਾਂ ਲੱਤਾਂ ਮਾਰੀ ਪੰਜਾਬੀ ਪੰਜਾਬੀ ਉਰਦੂ ਜਮਾਹ ਹਾਂਜੀ ਜਿਹੜੇ ਤਸੀਹੇ ਦਿੱਤੇ ਸੀ ਉਹ ਕਿਸ ਤਰ੍ਹਾਂ ਦੇ ਦੇ ਇਸ ਤਰ੍ਹਾਂ ਕੱਟ ਮਾਰਦੇ ਸੀ ਕਿੰਨੇ ਸਰ ਮੇਰੇ ਜਿਹੜਾ ਸਭ ਤੋਂ ਡੀਪ ਕੱਟ ਹੋ ਮੇਰੀ ਰਾਈਟ ਲੈਗ ਦੇ ਵਿੱਚ ਉਹ ਵੀ ਮਤਲਬ ਮੇਰੀ ਅੱਧੀ ਲੱਤ ਸੁੰਨ ਨਾ ਰਾਈਟ ਨਾ ਤੇ ਟੂਈ ਵਾਲੇ ਹੀਲ ਹੋ ਗਿਆ ਤੇ ਉਹ ਦੂ ਕੱਟ ਦੀंदे ਆ ਉਦਾਂ ਸੱਤ ਕੱਟ ਟੂਈ ਤੇ ਮਰੇ ਤੇ ਸਿਰ ਦੇ ਵਿੱਚ ਚਿਕਨ ਸੀਂਗਸ ਮਾਰੀਆਂ ਹੋਈਆਂ ਨੇ ਜੀ ਆ ਤੇ ਰੀਡ ਦੀ ਹੱਡੀ ਤੇ ਡੇਢ ਗੋੰਟਲ ਦਾ ਬੰਦਾ ਜਿਹਾ ਜਿਹੜਾ ਟੱਪਿਆ ਹੈ ਨੋਰ ਬੈਠਦੇ ਉੱਤੇ ਤੇ ਵਿਚਾਲੇ ਕੂਣੀਆਂ ਮਰੀ ਹੋਈਆਂ ਨੇ ਤੇ ਜਿਹੜਾ ਆਪਣਾ ਅਪਰ ਆ ਗਰਦਨ ਹੈ ਤੇ ਇਹਦੇ ਵਿੱਚ ਜਿਹੜਾ ਆਪਣਾ ਰੋਟੀ ਬਣਾਉਣ ਵਾਲਾ ਬੇਲ ਹੁੰਦਾ ਉਹ ਬਾਰੇ ਜਿਆਦਾ ਵੱਡਾ ਹੁੰਦਾ ਉਹ ਮਰਿਆ ਹੋਇਆ ਮਤਲਬ ਮੇਰੀ ਗਰਦਨ ਇਧਰ ਮੂਵ ਨਹੀਂ ਹੁੰਦੀ ਜਿਆਦਾ ਤੇ ਸਦਾ ਮੈਤੋਂ ਖੜਾ ਨਹੀਂ ਹੁੰਦਾ ਤੇ ਚੈਸਟ ਦੇ ਮਸਲ ਫਟੇ ਹੋਏ ਸਰ ਸਾਨੂੰ 1 ਜੂਨ ਨੂੰ ਕੀਤਾ ਗਿਆ ਸੀ ਜਿਹੜਾ ਰੈਸਕਿਊ ਤੇ ਮਤਲਬ ਜਿਹੜੀ ਤਰ੍ਹਾਂ ਦੀ ਸੀ ਆਈਡੀ ਸੀ ਕਿ ਉਹਨਾਂ ਨੇ ਕੀਤਾ 16 ਜਣੇ ਸੀ ਕੱਟੂ ਘਟ 16 15 16 ਜਣੇ ਤੇ ਉਹ ਆਏ ਤੇ ਉਹਨਾਂ ਨੇ ਸਾਨੂੰ ਰੈਸਕਿਊ ਕੀਤਾ ਤੇ ਦੈਨ ਜਿਹੜੇ ਕਿਡਨੈਪਰ ਸੀਗੇ ਉਹਨਾਂ ਨੂੰ ਫੜ ਕੇ ਲੈ ਕੇ ਗਏ ਤੇ ਸਾਨੂੰ ਵੀ ਨਾਲ ਹੀ ਉਹਨਾਂ ਨੇ ਵੀ ਮਤਲਬ ਉੱਥੇ ਸੀ ਆਈਡੀ ਆਫਿਸ ਲੈ ਕੇ ਗਏ ਦੈਨ ਉਦੋਂ ਘੰਟੇ ਤੋਂ ਘੰਟੇ ਬਾਅਦ ਹਰਿੰਦਰ ਸਿੰਘ ਸਰਾਇਸੀ ਤੇ ਸਰਦਾਰ ਸਰਾਇਸੀ ਉਹ ਸਾਨੂੰ ਫਿਰ ਉਹਨਾਂ ਨੇ ਸਾਡੀ ਕਸਟਡੀ ਲਈ ਤੇ ਸਾਨੂੰ ਹੋਟਲ ਦੇ ਵਿੱਚ ਰੱਖਿਆ ਤੇ ਰੋਟੀ ਵਗੈਰਾ ਉਦੋਂ ਸਾਨੂੰ ਵਧੀਆ ਦਿੱਤੇ ਕੁਝ ਲੋਜਮਾਨਾਂ ਨੂੰ ਸੰਦੇਸ਼ ਦੇਣਾ ਚਾਹੋਗੇ ਜਿਹੜੇ ਕਹਿੰਦੇ ਬਾਹਰ ਦਾ ਸਰ ਬਾਹਰ ਜਾਣਾ ਮਾੜਾ ਨਹੀਂ ਗਾ ਬਟ ਏਜੰਟ ਕੋਈ ਚੰਗਾ ਮਿਲ ਜਾ ਉਹ ਚੀਜ਼ ਵੀ ਮਤਲਬ ਵਧੀਆ ਤਰੀਕੇ ਨਾਲ ਦੇਖਿਆ ਜਾਵੇ ਤਾਂ ਵਧੀਆ ਏਜੰਟ ਰਹੀ ਥਰੂ ਭੇਜ ਜਗੇ ਸੀ ਉਸ ਤੇ ਕੋਈ ਕਾਰਵਾਈ ਹੋਣੀ ਸਰ ਉਹ ਫਰਾਰ ਹੈ ਏਜੰਟ ਕਿੰਨੇ ਪੈਸੇ ਲਤੀ ਲੁੱਟੇ ਸੀ ਸਰ 18-18 ਲੱਖ ਰੁਪਏ ਲਏ ਸੀ 18 ਲੱਖ ਹਾਂਜੀ ਉਹਦੇ ਵਿੱਚੋਂ ਕੁਝ ਵਾਪਸ ਵਗੈਰਾ ਕਿਤੇ ਸਰ ਹਲੇ ਤੱਕ ਏਜੰਟ ਹੀ ਨਹੀਂ ਮਿਲਿਆ ਉਹਨੂੰ ਕੈਸ਼ ਦਿੱਤਾ 18 ਲੱਖ ਰੁਪਏ ਜੇਬ ਬੰਦ ਕਰ ਦੇਉ ਉਸ ਚੀਜ਼ ਪਰ ਸਰ ਉਹਦੇ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਕੋਈ ਕਿਸੇ ਹੋਰ ਨਾਲ ਨਾ ਕਰੇ ਚਲੋ ਸਾਡੇ ਨਾਲ ਤਾਂ ਹੋ ਗਿਆ ਬਚ ਗਏ ਵੀ ਸਰਕਾਰ ਨਾਲ ਸਰਕਾਰ ਦੀ ਮਦਦ ਨਾਲ ਜਿਹੜੀ ਮੋਦੀ ਸਰਕਾਰ ਆ ਮੀਡੀਆ ਦੀ ਹੈਲਪ ਨਾਲ ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਆ ਆਪਣੀ ਹਨਾ ਤੇ ਆ ਭਾਜੀ ਦਾ ਇਹ ਮਤਲਬ ਜਿੱਦਾਂ ਦੇ ਹੋਏ ਆ ਕਿਡਨਾਪ ਉਦੋਂ ਦੇ ਕਰਦਿਆਂ ਨਾਲ ਟੱਚ ਜਾਣਗੇ ਤੇ ਬਟ ਵੀ ਇਹ ਜਿਹੜਾ ਏਜੰਟ ਮਤਲਬ ਸਰ ਇਹਨਾਂ ਦੇ ਲਾਇਸੈਂਸ ਵਗੈਰਾ ਰੱਦ ਹੋਣ ਤੇ ਇਹਨਾਂ ਨੂੰ ਵੱਦ ਤੋਂ ਵੱਧ ਸਜ਼ਾ ਆਵੇ ਤਾਂ ਜੋ ਕਿਸੇ ਹੋਰ ਦਾ ਕਰਦ ਖਰਾਬ ਨਾ ਕਰਨਾ ਕੀ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਤੁਹਾਡੇ ਕੋਲ ਪਹੁੰਚੇ ਸਰ ਨਹੀਂ ਪੰਜਾਬ ਸਰਕਾਰ ਨੇ ਕੋਈ ਹੈਲਪ ਨਹੀਂ ਕੀਤੀ ਸਾਡੇ ਨੂੰ ਸੈਂਟਰ ਸੇ ਕਰਨੇ ਜ਼ਰੂਰ ਕੀਤੇ ਆ ਅੱਜ ਘਰ ਆਏ ਨੂੰ ਕਿਵੇਂ ਲੱਗ ਰਿਹਾ ਸਰ ਵਧੀਆ ਲੱਗ ਰਿਹਾ ਕਿਉਂਕਿ ਮੇਰੇ ਬ੍ਰਦਰ ਨੇ ਜੋ ਆਸਟ੍ਰੇਲੀਆ ਨੇ ਕੇ ਦੋ ਬ੍ਰਦਰ ਮੇਰੇ ਜਸਪ੍ਰੀਤ ਤੇ ਜਸ਼ਨ ਤੇ ਇੱਥੇ ਵੀ ਹਮਨਪ੍ਰੀਤ ਉਹ ਬਹੁਤ ਪਜੇ ਪ ਰਹੇ ਨੇ ਜੀ